ਹਾਂਜੀ ਬਾਬਾ, ਇੱਕ ਇਤਿਹਾਸਕ ਸਵਾਲ ਪੁੱਛਣਾ ਹੈ। ਇਹ ਗੁਰੂ ਹਰਗੋਬਿੰਦ ਜੀ ਜਿਹੜੇ ਉੱਥੇ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕੀਤੇ ਸੀਗੇ, ਇਹਦੇ ਪਿੱਛੇ ਰੀਜ਼ਨ ਕੀ ਸੀਗਾ?
ਕੈਦ ਕੀਤਾ ਹੀ ਨਹੀਂ,
ਅੱਛਾ,
ਕੈਦ ਨਹੀਂ, ਰੀਜ਼ਨ ਕੀ ਹੋਣਾ, ਕੈਦ ਨਹੀਂ ਕੀਤਾ।
ਨਹੀਂ ਪਰ ਇਹ ਜਿਹੜਾ ਮੰਨਿਆ ਜਾਂਦਾ ਸਾਰੇ ਪੁਰਾਣੇ ਸਾਖੀਆਂ ਵਿੱਚ ਵੀ ਆਉਂਦਾ ਕਿ ਅਹ ਕਿਲ੍ਹੇ 'ਚ ਕੈਦ ਸੀ।
ਕੈਦ ਕਾਹਦੇ ਦਿੱਤੇ? ਕਾਰਨ ਕੀ ਸੀ ਕੈਦ ਦਾ? ਛੱਡੇ ਕਿਉਂ?
ਕਾਰਨ ਉਹਨਾਂ ਨੇ ਦਿੱਤਾ ਹੋਇਆ ਕਿ ਇਹ ਬਿਮਾਰ ਹੋ ਗਿਆ ਸੀ ਤੇ ਚੰਦੂ ਨੇ ਚੁਗਲੀ ਚਗਲੀ ਲਾਤੀ।
ਫਿਰ ਕੈਦ ਹੋ ਗਏ, ਇਲਾਜ ਵਾਸਤੇ ਸੱਦੇ, ਫਿਰ ਤਾਂ ਵੀ ਕਹੋ
ਹਾਂਜੀ,
ਫਿਰ ਤਾਂ ਇਲਾਜ ਵਾਸਤੇ ਸੱਦੇ,
ਹਾਂ, ਇਲਾਜ ਵਾਸਤੇ ਸੱਦੇ। ਹਾਂਜੀ
ਕੈਦ ਕਾਹਦੇ? ਉਹਨਾਂ ਦਾ ਮਤਲਬ ਸੀਗਾ ਵੀ ਜੇ ਜਾਪ ਕਰਨਗੇ ਜਾਂ ਕੁਝ ਕਰਨਗੇ, ਜੰਤਰ ਮੰਤਰ ਕਰਨਗੇ, ਠੀਕ ਹੋ ਜਾਊਗਾ।
ਹਾਂਜੀ,
ਉਸ ਆਦਮੀ ਨੂੰ ਕੈਦ ਕੀਤਾ ਜਾ ਸਕਦਾ?
ਹਾਂ, ਕੈਦ ਕੈਦ ਤਾਂ ਨਹੀਂ ਕਹਾਂਗੇ ਆਪਾਂ ਫਿਰ।
ਇਹ
ਹਾਂ, ਯਾਨੀ ਫਿਰ ਉਹਨਾਂ
ਕੈਦ ਕਿਹਨੇ ਲਿਖਿਆ? ਕਿਉਂ ਲਿਖਿਆ ਕੈਦ? ਕਿਹਨੇ ਲਿਖਿਆ? ਸਾਰੀ ਕਹਾਣੀ ਝੂਠੀ ਹੋ ਗਈ ਨਾ।
ਹਾਂ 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 ਹਾਂ, ਯਾਨੀ ਉਹਨਾਂ ਨੂੰ ਭੇਜਿਆ ਸੀ ਫਿਰ ਉੱਥੇ, ਇਹ ਕਹਾਂਗੇ।
ਭੇਜਿਆ ਨਹੀਂ ਸੀ, ਕਿਉਂ ਭੇਜਿਆ ਸੀ? ਕੀ ਵਜ੍ਹਾ ਸੀ? ਕੀ ਕਾਰਨ ਸੀ?
ਕਾਰਨ।
ਜੰਤਰ ਮੰਤਰ ਨੂੰ ਗੁਰਬਾਣੀ ਨਹੀਂ ਮੰਨਦੀ। ਉਹ ਕਹਿੰਦੇ ਬਿਮਾਰ ਹੋ ਗਿਆ ਸੀ,
ਹਾਂ, ਜੰਤਰ ਮੰਤਰ। ਹੂੰ ਹੂੰ।
ਗੁਰੂ ਸਾਹਿਬ ਕਦੇ ਨਹੀਂ ਸੀ ਜਾਂਦੇ। ਉਹ ਕਹਿੰਦੇ ਮੇਰੇ ਕਦੇ ਤੇ ਭਾਈ ਠੀਕ ਨਹੀਂ ਹੋਣਾ। ਗੁਰਬਾਣੀ ਤਾਂ ਮੰਨਦੀ ਨਹੀਂ ਇਸ ਗੱਲ ਨੂੰ।
ਹਾਂ, ਠੀਕ ਹੈ,
ਤਾਂ ਲਿਖਿਆ ਕਿ ਉਹ ਗੁਰਬਾਣੀ ਇਸ ਗੱਲ ਨੂੰ ਮੰਨਦੀ ਨਹੀਂ, ਉਹਨੇ ਇਹ ਗੱਲ ਲਿਖਤੀ। ਬਿਮਾਰ ਸੀ, ਦੂਏ ਪਾਸੇ ਕੈਦ ਲਿਖਤੀ।
ਠੀਕ ਹੈ।
ਦੋਵੇਂ ਗੱਲਾਂ ਆਪਾਂ ਵਿਰੋਧੀ ਨੇ।
ਹਾਂ, ਠੀਕ ਗੱਲ। ਤੇ it means Gwalior ਵਾਲਾ ਜਿਹੜਾ ਕਿੱਸਾ ਹੈ ਝੂਠ ਹੈ?
ਕਿੱਸਾ ਠੀਕ ਹੈ,
ਹਾਂ ਹਾਂ।
ਕਾਰਨ ਦੱਸਣਾ ਨਹੀਂ ਚਾਹੁੰਦੇ,
ਕਿਵੇਂ?
ਕਾਰਨ ਦੱਸਣਾ ਨਹੀਂ ਚਾਹੁੰਦੇ ਵਿਰੋਧੀ।
ਅੱਛਾ।
ਚੰਦੀ ਚੰਦੂ ਵਿਰੋਧੀ ਸੀ।
ਹਾਂ, ਚੰਦੂ ਵਿਰੋਧੀ ਸੀ, ਹਾਂਜੀ।
ਗਵਾਲੀਅਰ ਤੋਂ ਬਾਅਦ ਚੰਦੂ ਨੂੰ ਉਹਨਾਂ ਨੇ ਇਹਨਾਂ ਦੇ ਹੈਂਡਓਵਰ ਕਰਤਾ ਛੇਵੇਂ ਪਾਤਸ਼ਾਹ।
ਹਾਂ ਹਾਂਜੀ, ਬਿਲਕੁਲ ਕੀਤਾ ਹੈ।
ਕਿਉਂ ਕੀਤਾ ਹੈਂਡਓਵਰ? ਗਵਾਲੀਅਰ ਤੋਂ ਬਾਅਦ ਕਿਉਂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ?
ਹਾਂ, ਇਹ ਕੋਈ ਪੋਲਿਟਿਕਸ ਸੀ ਇਹਦੇ ਅੰਦਰ?
ਉਹ ਉਹਨਾਂ ਦਾ ਸਾਰਾ ਝੂਠ ਹੈ। ਝੂਠ ਕਿਉਂ ਬੋਲਿਆ ਉਹਨਾਂ ਨੇ?
ਹਾਂ ਹਾਂ
ਅਸਲ ਵਿੱਚ ਉੱਥੇ ਚੁਗਲੀ ਜਿਹੜੀ ਜਿਹੜਾ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਉਹਦੇ ਬਾਰੇ ਝੂਠ ਬੋਲਿਆ ਗਿਆ ਸੈਂਟਰ ਗਵਰਨਮੈਂਟ ਨੂੰ।
ਹਾਂ ਹਾਂ। ਹਾਂਜੀ, ਠੀਕ ਗੱਲ ਹੈ।
ਬਹੁਤ ਕੁਝ ਝੂਠ ਬੋਲਿਆ ਗਿਆ। ਮੀਆਂ ਮੀਰ ਬਹੁਤ ਨੇੜੇ ਸੀ ਪੰਜਵੇਂ ਪਾਤਸ਼ਾਹ ਦੇ।
ਹਾਂਜੀ,
ਮੀਆਂ ਮੀਰ ਨੇ ਜਾ ਕੇ ਦੱਸਿਆ ਵੀ ਤੁਸੀਂ ਮੂਰਖ ਹੋ, ਉਹ ਤਾਂ ਖੁਦਾਈ ਬੰਦੇ ਸੀ।
ਠੀਕ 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 ਠੀਕ।
ਉਹ ਕਹਿੰਦੇ ਵੀ ਸਾਨੂੰ ਤਾਂ ਆਹ ਰਿਪੋਰਟਾਂ ਗਲਤ ਨੇ।
ਠੀਕ ਹੈ।
ਰੋਪੜਾ ਚੰਦੂ ਦੀ ਗਲਤ ਸੀ, ਉਹ ਭੇਜੀ ਹੋਈ ਹੈ।
ਹਾਂਜੀ, ਠੀਕ ਹੈ, ਇਹ ਗੱਲ ਤਾਂ ਆਉਂਦੀ ਹੈ ਇਤਿਹਾਸ 'ਚ।
ਉਹਦੀ
ਹਾਂਜੀ ਹਾਂਜੀ, ਇਹ ਗੱਲ ਤਾਂ ਹੈਗੀ ਹੈ।
ਬਸ ਫਿਰ ਉਹ ਫਿਰ ਉਹਨਾਂ ਨੇ ਕਿਹਾ ਵੀ ਇਹ ਬੰਦੇ ਵੀ ਚੰਦੂ ਦੀਆਂ ਰਿਪੋਰਟਾਂ ਗਲਤ ਨੇ, ਇਹ ਬੰਦੇ ਖੁਦਾਈ ਨੇ,
ਹਾਂ ਹਾਂ।
ਇਹ ਤਾਂ ਹਕੂਮਤ ਨੂੰ ਸਮਾਂ ਪੈਰ ਜਮਾ ਕੇ ਰਾਜੀ ਨੇ। ਉਹ ਕਹਿੰਦੇ ਘੋੜੇ ਦੇ ਨਾ ਕੋਈ ਹੈ, ਉਹ ਜੰਗਲ ਦੇ ਪਹਿਲੇ ਹੋ ਚੁੱਕੀ ਸੀ।
ਹਾਂ, ਬਿਲਕੁਲ। ਹਾਂ ਹਾਂ।
ਉਹ ਕਹਿੰਦਾ ਇਹ ਵੀ ਗੱਲ ਗਲਤ ਹੈ,
ਅੱਛਾ।
ਸਾਡੇ ਬੰਦੇ ਗਲਤ ਨੇ,
ਅੱਛਾ।
ਉਹ ਤਾਂ ਤੁਹਾਡੀ ਨਿਊ ਪੱਕੀ ਕਰਕੇ ਰਾਜੀ ਨੇ।
ਠੀਕ ਹੈ, ਠੀਕ ਹੈ।
ਹੁਣ ਇੱਕ ਧਿਰ ਇੱਕ ਧਿਰ ਕਹਿੰਦੀ ਹੈ ਤਾਂ ਖਤਰਾ ਹੈ, ਦੂਜੀ ਧਿਰ ਕਹਿੰਦੀ ਹੈ ਇਹ ਤਾਂ ਖਤਰਾ ਹੈ ਨਹੀਂ।
ਠੀਕ ਹੈ।
ਇਹਦਾ ਗਵਾਲੀਅਰ ਦੇ ਕਿਲੇ ਜਿਹੜੇ ਰਾਜੇ ਕੈਦ ਤੇ ਉੱਥੇ ਅਸਰ ਪਾਇਆ ਵੀ ਜਾਓ ਉੱਥੇ ਰਾਜਿਆਂ ਨੂੰ ਤੁਸੀਂ ਬਣਾ ਕੇ ਸਰਕਾਰ ਨਾਲ ਜੋੜ ਕੇ ਦਿਖਾਓ ਜੇ ਤੁਸੀਂ ਹਤੈਸ਼ੀ ਹੋ।
ਅੱਛਾ।
ਰਾਜੇ ਸਾਰੇ ਹਿੰਦੂ ਤੇ ਹੋ।
ਠੀਕ ਹੈ।
ਇਹਨਾਂ ਦਾ ਇਸਤੇਮਾਲ ਕੀਤਾ ਗਿਆ ਉਹ ਰਾਜਿਆਂ ਨੂੰ ਸਰਕਾਰ ਨਾਲ ਜੋੜ ਕੇ ਸਰਕਾਰ ਨੂੰ ਮਜ਼ਬੂਤ ਬਣਾਉਣ ਵਾਸਤੇ।
ਓਕੇ।
ਇਹਨਾਂ ਨੇ ਮਜ਼ਬੂਤ ਬਣਾਤਾ, ਉੱਥੋਂ ਹਿੰਦੁਸਤਾਨ ਚ ਪਾਸ ਹੋ ਕੇ ਨਿਕਲਿਆ।
ਠੀਕ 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 ਠੀਕ।
ਬਸ ਉਹਨਾਂ ਨੇ ਕਿਹਾ ਵੀ ਇਹ ਤਾਂ ਸਰਕਾਰ ਦੇ ਸਰਕਾਰ ਇਹਨਾਂ ਦੇ ਸਿਰ ਤੇ ਹੈ, ਸਰਕਾਰ ਦੀ ਚਿੰਤਾ ਇਹਨਾਂ ਨੂੰ, ਇਹ ਗਲਤ ਨਹੀਂ, ਇਹਨਾਂ ਨੂੰ ਆਪ ਪਿੱਛੇ ਹਟ ਗਏ, ਸਰਕਾਰ ਦਾ ਮੋਢੀ ਬਣਾ ਕੇ ਚੰਦੂ ਇਹਨਾਂ ਨੂੰ ਦੇਤਾ, ਤੁਸੀਂ ਆਪਣੀ ਮਰਜ਼ੀ ਤੋਂ ਸਜ਼ਾ ਦਿਓ।
ਓਕੇ ਓਕੇ, ਠੀਕ ਹੈ ਜੀ।
ਕੋਈ ਦੁਨੀਆ ਦਾ ਰਿਕਾਰਡ ਨਹੀਂ ਹੈ ਕਿ ਕਿਸੇ ਸਰਕਾਰ ਨੇ ਉਹਦੇ ਵਿਰੋਧੀ ਨੂੰ ਬਦਲਾ ਦੇਤਾ ਹੋਵੇ ਵੀ ਤੂੰ ਸਜ਼ਾ ਆਪ ਦੇ, ਔਰ ਔਰ ਉੱਚੇ ਲੈਵਲ ਦਾ।
ਠੀਕ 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 ਠੀਕ।
ਇਹ ਪੋਲਿਟਿਕਸ ਵੀ ਸੀ, ਰਾਜਨੀਤੀ ਵੀ ਸੀ, ਯੁੱਧ ਨੀਤੀ ਵੀ ਸੀ, ਧਰਮ ਨੀਤੀ, ਤਿੰਨ ਨੀਤੀਆਂ ਸੀ ਇਹਦੇ ਵਿੱਚ।
ਠੀਕ, ਧਰਮ ਨੀਤੀ, ਯੁੱਧ ਨੀਤੀ ਤੇ ਰਾਜਨੀਤੀ, ਠੀਕ ਹੈ।
ਜੇ ਇਹ ਗੱਲ ਕਹਿੰਦੇ ਨੇ ਵਿਰੋਧੀ ਤਾਂ ਇਹ ਬੇਵਕੂਫ ਸਾਬਤ ਹੁੰਦੇ ਨੇ।
ਹਾਂ ਹਾਂ
ਇੰਨੀ ਇੰਨੀ ਚ ਦੇਣੀ ਨਹੀਂ ਉਹਦੇ ਗੁਰੂ ਘਰ ਨੂੰ ਇਹ,
ਹਾਂ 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 ਹਾਂ।
ਫਿਰ ਆ ਬੇਈਮਾਨ ਸਾਬਤ ਹੁੰਦੇ ਨੇ। ਆਪ ਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਇਹ ਝੂਠ ਝਾੜ ਜਿਹਾ ਕੱਢ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਮੀਨਸ ਸਾਰੀ ਪੋਜ਼ਿਟਿਵ ਪੋਲੀਟਿਕਸ ਸੀ ਇਹ ਕਹਿ ਲਓ। ਤੇ ਕਹਿੰਦੇ ਨੇ ਇੱਕ ਇਹ ਚੀਜ਼ ਹੋ ਗਈ, it means ਉਹਨਾਂ ਨੂੰ ਜਸਟ ਉੱਥੇ ਮਨਾਉਣ ਵਾਸਤੇ ਭੇਜਿਆ ਸੀ ਰਾਜੇ ਨੂੰ।
ਹਾਂ, ਉਹਨਾਂ ਰਾਜਾ ਨੂੰ ਮਤਲਬ ਹੈ ਬਈ ਸਰਕਾਰ ਦੇ ਨਾਲ ਤੁਸੀਂ ਸਹਿਮਤ ਰਹੋ ਭਾਈ, ਸਰਕਾਰ ਮਜ਼ਬੂਤ ਰੱਖੋ, ਜੇ ਸਰਕਾਰ ਤੁਹਾਡੇ ਨਾਲ ਧੱਕਾ ਕਰਦੀ ਹੈ ਤਾਂ ਮੈਂ ਜ਼ਿੰਮੇਵਾਰ ਹਾਂ, ਮੈਂ ਵਿੱਚ ਵਿੱਚ ਜਿਹੜੇ ਸੀ ਨਾ ਲੋਕ ਚੁਗਲ
ਅੱਛਾ। ਹਾਂ ਹਾਂ।
ਚੁਗਲ ਲੋਕ ਉਹਨਾਂ ਦੀ ਸੁਲਾਹ ਨਹੀਂ ਸੀ ਹੋਣ ਦਿੰਦੇ।
ਠੀਕ ਹੈ।
ਇਹਨਾਂ ਨੇ ਇਹਨਾਂ ਤੇ ਭਰੋਸਾ ਸੀ
ਅੱਛਾ।
ਗੁਰੂ ਨਾਨਕ ਦੀ ਗੱਦੀ ਤੇ, ਇਹ ਰਾਜੇ ਨੂੰ ਵੀ ਇਹ ਜੀ ਸਮਰੱਥ ਨੇ ਜੀ, ਉਹ ਹੈ ਵਾਹ ਜਿਹੜਾ ਹੁੰਦਾ
ਹਾਂ ਹਾਂ ਠੀਕ ਹੈ।
ਵਿਸ਼ਵਾਸ ਕਰਦੇ ਤੇ ਇਹਨਾਂ ਤੇ
ਅੱਛਾ।
ਵੀ ਜਿੱਧਰ ਇਹ ਨੇ ਉਹ ਜਿੱਤ ਨਹੀਂ, ਉਹ ਹਾਰ ਨਹੀਂ ਸਕਦਾ।
ਓਕੇ ਓਕੇ ਓਕੇ, ਠੀਕ ਹੈ। ਤੇ
ਇਹ ਲੋਕ ਵਿਸ਼ਵਾਸ ਕਰਦੇ ਹੁੰਦੇ, ਰਾਜੇ ਬਹੁਤਾ ਕਰਦੇ ਹੁੰਦੇ ਨੇ।
ਤੇ ਜਿਹੜਾ ਬਵੰਜਾ ਕਲੀਆਂ ਵਾਲੀ ਗੱਲ ਹੈ, ਬਵੰਜਾ ਕਲੀਆਂ ਚੋਲਾ ਸਵਾਇਆ ਤੇ ਬਾਹਰ ਕੱਢਿਆ।
ਉਹ ਤਾਂ ਉਹ ਤਾਂ ਐਵੇਂ ਫਜ਼ੂਲ ਗੱਲ ਹੈ, ਲੜ ਫੜ ਕੇ ਨਿਕਲ ਜਾਣਗੇ, ਉਹ ਹੋ ਜਾਣਗੇ, ਉਹ ਤਾਂ ਐਵੇਂ ਡਰਾਮੇ ਵਾਲੀ ਗੱਲ ਹੈ। ਫੌਜਾਂ ਰਾਜਾ ਤੇ ਕਹੇ ਸੀਗੇ, ਉਹਨਾਂ ਦਾ ਪੱਲਾ ਫੜ ਕੇ ਨਿਕਲਿਆ। ਇਹ ਗੱਲ ਉਹ ਕਹਿਤਾ ਵੀ ਉਹਨਾਂ ਨੇ ਪੱਲਾ ਫੜ ਕੇ ਨਿਕਲਿਆ ਏ।
ਓਕੇ ਓਕੇ।
ਇਹ ਫਰੇਜ਼ ਦੀਆਂ ਉਹਨਾਂ ਨੇ ਕਲੀਆਂ ਬਣਾ ਲਈਆਂ ਮੂਰਖਾਂ ਨੇ।
ਹਾਂ, ਫਰੇਜ਼ ਸੀ, ਫਰੇਜ਼ ਹੈ।
ਦੋ ਤਲਵਾਰਾਂ ਫਰੇਜ਼ ਹੈ, ਦੋ ਤਲਵਾਰਾਂ ਲੋਹੇ ਦੀਆਂ ਬਣਾਤੀਆਂ ਉਹਨਾਂ ਨੇ।
ਬਿਲਕੁਲ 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 ਠੀਕ ਗੱਲ।
ਆਹ ਗੱਲ ਹੈ।
ਠੀਕ ਜੀ, ਠੀਕ ਠੀਕ ਠੀਕ।
ਪੱਲੇ ਲਾ ਕੇ ਵੀ ਭਾਈ ਮੈਂ ਮੇਰੀ ਜ਼ਿੰਮੇਵਾਰੀ ਤੋਂ ਬਾਹਰ ਆਉਂਦੇ ਨੇ, ਤੁਸੀਂ ਜਾਓ ਆਪਣੇ ਘਰ ਨੂੰ, ਪਰ ਸਰਕਾਰ ਦੇ ਖਿਲਾਫ ਨਾ ਕੁਛ ਕਰਿਓ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਸ਼ਰਤ ਨਹੀਂ ਉਹਨਾਂ ਤੇ ਬਾਹਰ ਕੱਢਣ ਦੀ, ਬਸ ਪੱਲਾ ਫੜਨ ਦੀ ਸ਼ਰਤ ਹੈ ਵੀ ਗੁਰੂ ਦੇ ਪੱਲੇ ਲੱਗ ਗਏ, ਗੁਰੂ ਵਾਲੇ ਤੇ ਗੁਰੂ ਤੋਂ ਬੇਵਖਰੀ ਹੋਵਾਂਗੇ ਅਸੀਂ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਗੱਲ ਸੀ, ਆਹ
ਠੀਕ ਠੀਕ ਠੀਕ। ਫਿਰ ਤਾਂ ਹੀ ਬਾਅਦ ਚੰਦੂ ਦਿੱਤਾ, ਇਹ ਰਾਜਨੀਤੀ ਨਾਲ ਕਹਿ ਲਓ।
ਹਾਂ ਨਾ ਉਹਨੇ ਸਾਬਤ ਕੀਤਾ, ਮੀਆਂ ਮੀਰ ਨੇ ਸਾਬਤ ਕੀਤਾ ਹਤੈਸ਼ੀ ਹੈ ਗੁਰੂ ਘਰ ਦਾ ਇਹ, ਇਹਨੂੰ ਰਾਜ ਦੀ ਲੋੜ ਨਹੀਂ।
ਹਾਂ। ਓਕੇ ਓਕੇ ਓਕੇ।
ਸਾਬਤ ਕਰਿਆ ਮੀਆਂ ਮੀਰ ਨੇ, ਸਾਬਤ ਕਰ ਲਓ ਸੀ ਇਹ ਗੱਲ, ਸਾਬਤ ਤਾਂ ਹੀ ਹੋਣੀ ਸੀ ਜੇ ਕੁਝ ਕਰਕੇ ਦਿਖਾਉਂਦੇ।
ਠੀਕ ਗੱਲ, ਠੀਕ ਗੱਲ।
ਉਹ ਕਹਿੰਦਾ ਮੀਆਂ ਮੀਰ ਕਹਿੰਦਾ ਹੈ ਹਤੈਸ਼ੀ ਹੈ,
ਠੀਕ ਹੈ।
ਗੁਰੂ ਘਰ ਤੇ ਜੜੋ ਗੜੀਏ ਨੇ ਰਾਜ ਦੀ, ਉਹ ਕਹਿੰਦੇ ਜੜੋ ਤੇ ਤੇਲ ਪਾਉਂਦਾ।
ਹਾਂ ਹਾਂ ਹਾਂ। ਨਹੀਂ, ਨਾਲੇ ਇਤਿਹਾਸ ਵਿੱਚ ਇਹ ਗੱਲਾਂ ਵੀ ਆਉਂਦੀਆਂ ਕਿ ਦੋਸਤੀ ਇਹਨਾਂ ਦੀ ਰਹੀ ਹੈ ਕਿੰਨੇ ਚਿਰ ਬਾਅਦ ਚ।
ਹਾਂ
ਇਹ ਗੱਲਾਂ ਤਾਂ ਆਪ ਲਿਖਦੇ ਨੇ ਕਿ ਪਹਿਲਾਂ ਦੋਸਤੀ ਰਹੀ ਹੈ, ਬਾਅਦ ਚ ਵੀ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਵੀ ਦੋਸਤੀ ਰਹੀ ਹੈ।
ਹਾਂ
ਇਕੱਠੇ ਕਿੰਨਾ ਚਿਰ ਇਹ ਰਹੇ ਨੇ ਆਗਰੇ ਤੇ ਇੱਧਰ ਮੱਚਕੁੰਡ ਤੇ ਕਿੱਧਰ ਕਿੱਧਰ।
ਹਾਂ
ਹਾਂਜੀ। ਚਲੋ ਠੀਕ ਹੈ। ਉਹ ਕਿਸੇ ਮੁੰਡੇ ਨੇ ਪੁੱਛਿਆ ਸੀਗਾ, ਉਹਨੇ ਇੱਕ ਆਰਟੀਕਲ ਜਿਹਾ ਲਿਖ ਰਿਹਾ ਸੀਗਾ ਇਹ ਤੇ ਬੰਦੀ ਛੋੜ।
ਬੰਦੀ ਛੋੜ ਵਾਲੀ ਕਾਹਦੀ ਗੱਲ ਹੈ?
ਹਾਂ, ਬੰਦੀ ਛੋੜ ਤਾਂ ਹੁਣ ਰਿਹਾ ਹੀ ਨਹੀਂ, ਗੱਲ ਹੀ ਖਤਮ ਹੋ ਗਈ।
ਇਹ ਤਾਂ ਬਕਵਾਸ ਕਰਦੇ ਨੇ ਸਾਰਾ।
ਹਾਂ, ਹੁਣ ਬੰਦੀ ਛੋੜ ਤਾਂ ਗੱਲ ਹੀ ਨਹੀਂ ਰਹੀ।
ਉਹ ਤਾਂ ਉਹ ਆਪਣੇ ਮੰਨ ਕੇ ਵੀ ਹਾਂ ਠੀਕ ਆ, ਅਸੀਂ ਰਲ ਕੇ ਰਹਾਂਗੇ, ਬੰਦੀ ਛੋੜ ਹੈ। ਇਹਨਾਂ ਦੀਆਂ ਗੱਲਾਂ, ਇਹ ਜਿਹੜੇ ਸਰਦਾਬਾਦ ਹੁੰਦੇ ਨੇ, ਇਹਨਾਂ ਦੀਆਂ ਗੱਲਾਂ ਨੇ।
ਅੱਛਾ, ਠੀਕ ਹੈ।
ਹਾਂ।